ਜੇ ਸਿਆਸਤ ਕਰਨੀ ਫਿਰ ਤੁਹਾਨੂੰ ਆਲਾ ਦੁਆਲਾ ਦੇਖਣਾ ਪੈਣਾ, ਜੋ ਕਿ ਸੁਖਬੀਰ ਬਾਦਲ ਨੇ ਨਹੀਂ ਦੇਖਿਆ, ਕਿਉਂਕਿ ਉਹਨੂੰ ਠਿੱਬੀ ਵੀ ਆਪਣਿਆਂ ਨੇ ਮਾਰੀ ਆ।
ਦੇਖਣਾ ਵਾ। ਉਸ ਟਾਈਮ ਤੁਸੀਂ ਮੰਨਦੇ ਹੋ ਕਿ ਸੁਖਬੀਰ ਸਿੰਘ ਬਾਦਲ ਦੀ ਗਲਤੀ ਸੀ?
ਨਹੀਂ, ਉਹਦੀ ਗਲਤੀ ਤੁਸੀਂ ਗਲਤੀ ਉਹਨੂੰ ਸੁਧਾਰਨ ਦਾ ਮੌਕਾ ਨਹੀਂ ਤੁਸੀਂ ਦਿੱਤਾ। ਜੇ ਗਲਤੀ ਸੀ ਤਾਂ ਹਨਾ, ਮੰਨ ਲਓ ਗਲਤੀ ਆ ਐਗਜ਼ਾਮਪਲ ਦੇ ਤੌਰ ਤੇ ਹਨਾ, ਤੇ ਉਹਨੂੰ ਤੁਸੀਂ ਮੌਕਾ ਨਹੀਂ ਦਿੱਤਾ ਨਾਲ ਦਿਆਂ ਨੇ ਹਨਾ, ਸਲਾਹਕਾਰਾਂ ਨੇ ਕਹਿੰਦੇ ਰਾਜੀਵ ਗਾਂਧੀ ਮਰਾਤਾ, ਉਹ ਚੱਕਰ ਹੋਇਆ ਨਾ, ਉਹ ਚੱਕਰ ਬਾਦਲ ਸਾਹਿਬ ਨਾਲ ਸੁਖਬੀਰ ਜੀ ਨਾਲ ਹੋਇਆ। ਜੇ ਉਦੋਂ ਮੰਨ ਲਓ ਕਹਿੰਦੇ ਵੀ ਆਹ ਹੋ ਗਿਆ ਉਹ ਹੋ ਗਿਆ, ਤੇ ਤੁਸੀਂ ਉਦੋਂ ਸਿਆਣੇ ਬਿਆਣੇ ਬੰਦੇ ਕਿੱਥੇ ਸੀਗੇ ਨਾਲ ਦੇ?
ਹੂੰ
ਤੁਸੀਂ ਪਹਿਲਾਂ ਦਸ ਸਾਲ ਆਨੰਦ ਮਾਣਿਆ ਸਰਕਾਰ ਦਾ, ਬਾਦਲਾਂ ਦਾ ਪਹਿਲਾਂ ਵੀ, ਤੇ ਹੁਣ ਤੁਸੀਂ ਆ ਕੇ ਦੱਸਣ ਡਏ ਅਸੀਂ ਕਹਿੰਦੇ ਸੀ ਉੱਦਾਂ ਕਰਦੇ ਸੀ ਨਾ,
ਹੂੰ
ਤੇ ਇਹ ਇੱਦਾਂ ਚੰਗਾ ਨਹੀਂ ਲੱਗਦਾ। ਤੁਸੀਂ ਆਪਣੇ ਹੋ ਕੇ ਹੀ ਆਪਣੀ ਪਾਰਟੀ ਦੀ ਜਾਨ ਕੱਢਦੇ। ਹੁਣ ਕਿਤੇ ਢੋਈ ਵੀ ਨਹੀਂ ਮਿਲਣੀ ਇਹਨਾਂ ਨੂੰ ਜਿਹੜੇ ਗਏ ਆ।
ਹੂੰ
ਤੇ
ਮੈਂ ਨਾ ਪੋਡਕਾਸਟ ਕੀਤਾ ਸੀ ਜੈਰਾਜ ਫੱਤਣ ਵਾਲੇ ਦਾ, ਜੈਰਾਜ ਫੱਤਣ ਵਾਲੇ, ਉਹ ਪੂਰਾ ਪਰਿਵਾਰ ਜਿਹੜਾ ਹੈ ਉਹ ਪੋਲਿਟਿਕਸ ਦੇ ਵਿੱਚ ਹੀ ਰਿਹਾ।
ਕਿਹਦਾ ਜੀ? ਅੱਛਾ ਜੀ,
ਪੀ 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 ਵੀ ਜਦੋਂ ਬਣੀ ਸੀ ਮਨਪ੍ਰੀਤ ਬਾਦਲ ਨਾਲ ਉਹਨਾਂ ਦੇ ਫਾਦਰ ਰਹੇ ਨੇ ਕਾਫੀ, ਤੇ ਉਹ ਕਹਿੰਦਾ ਸੀ ਟਰੰਪ ਜਿੰਨਾ ਦਬਦਬਾ ਅੱਜ ਵੀ ਸੁਖਬੀਰ ਸਿੰਘ ਬਾਦਲ ਦਾ।
ਜੀ ਹਾਂਜੀ।
ਤੁਹਾਨੂੰ ਇਹ ਵੈਸੇ ਲੋਕਾਂ ਨੇ ਉਹਦਾ ਵੀ ਬੜਾ ਮਜ਼ਾਕ ਉਡਾਇਆ ਸੀ ਉਸ ਸਮੇਂ, ਤੇ ਤੁਹਾਨੂੰ ਲੱਗਦਾ ਵੀ ਇਹੋ ਜਿਹੀ ਸੱਚਾਈ ਹੈਗੀ ਵੀ ਅੱਜ ਵੀ ਦਬਦਬਾ ਚੱਲਦਾ?
ਨਹੀਂ, ਉਹ ਲੀਡਰ ਆ ਜੀ ਆਪੋਜੀਸ਼ਨ ਦੇ ਵਿੱਚ, ਅਕਾਲੀ ਦਲ ਦਾ ਮੇਨ ਲੀਡਰ। ਚਿਹਰਾ ਦੱਸੋ ਹੋਰ ਕਿਹੜਾ ਹੈ ਨਾ?
ਐਮ ਐਮ ਐਲ ਏ ਤਾਂ ਵਿਚਾਰਿਆਂ ਕੋਲ ਇੱਕੋ ਰਹਿ ਗਿਆ। ਪਹਿਲਾਂ ਪਹਿਲਾਂ ਤਿੰਨ ਸੀਗੇ, ਦੋ ਨਾਰਾਜ਼ ਹੋ ਗਏ।
ਉਹ ਨਹੀਂ, ਐਮ ਐਲ ਏ ਛੱਡੋ। ਨਹੀਂ, ਤੁਸੀਂ ਦੇਖੋ ਕਾਂਗਰਸ ਦੇ ਜਦੋਂ ਕਾਂਗਰਸ ਹਰੀ ਸੀ ਉਦੋਂ ਉਹਨਾਂ ਦੇ ਕਿੰਨੇ ਸੀ, ਜਦੋਂ ਹੁਣ ਆਪਣੀ ਬਾੜ ਹੀ ਖੇਤ ਨੂੰ ਖਾਣ ਲੱਗ ਪਈ। ਇਸ ਵਾਰੀ ਇਦਾਂ ਹੋਣੇ ਨਹੀਂ ਸੀਗੇ। ਜਦੋਂ ਨਾਲ ਬੈਠੇ ਤੁਹਾਡੇ ਬੰਦੇ ਤੁਹਾਡੇ ਲਈ ਮਾੜਾ ਸੋਚੀ ਜਾਂਦੇ ਆ ਤੇ ਫਿਰ ਤੁਸੀਂ ਕਾਮਯਾਬ ਹੋ ਜਾਣਾ। ਤੁਹਾਨੂੰ ਠਿੱਬੀ ਤਾਂ ਲੱਗ ਗਈ ਹੈ ਨਾ, ਡਿੱਗਣਾ ਤਾਂ ਹੈਗਾ ਹੀ ਇੱਕ ਵਾਰੀ। ਇਹ ਨਹੀਂ ਵੀ ਠਿੱਬੀ ਲੱਗੀ ਤਾਂ ਸਿੱਧੇ ਹੀ ਤੁਰੇ ਜਾਣਾ, ਮਾੜਾ ਮੋਟਾ ਝੋਲਾ ਤਾਂ ਪੈਣਾ ਹੀ ਹੈ ਨਾ।
ਪੈਣਾ ਹੀ।
ਤੇ ਉਹ ਫਿਰ ਹੁਣ ਉਹ ਕਾਇਮ ਹੋ ਗਿਆ ਦੁਬਾਰਾ।
ਐਜ਼ ਅ ਸੀਐਮ ਦੇਖਦੇ ਹੋ ਤੁਸੀਂ?
ਹਾਂਜੀ, ਇਹ ਐ ਸੀਐਮ ਹੀ ਦੇਖਣਾ ਪੈਣਾ। ਸੀਐਮ ਬਣੂਗਾ ਤਾਂ ਫਿਰ ਉਹੀ ਬਣੂ, ਜੇ ਜੇ ਅਕਾਲੀ ਦਲ ਵੱਲੋਂ ਤਾਂ ਫਿਰ ਉਹੀ ਹੈ ਚਿਹਰਾ
ਅਕਾਲੀ ਦਲ ਦਾ ਹੋਰ ਕੋਈ ਚਿਹਰਾ ਨਹੀਂ ਤੁਹਾਡੇ ਕੋਲ?
ਹੈ।
ਹੋਰ ਕੋਈ ਚਿਹਰਾ ਨਹੀਂ?
ਨਹੀਂ, ਹੋਰ ਨਹੀਂ ਚਿਹਰਾ।
ਕੋਈ ਇਲਜ਼ਾਮ ਵੱਡੇ ਨੇ ਨਾ, ਬੇਅਦਬੀਆਂ ਦੇ ਇਲਜ਼ਾਮ, ਹੁਣ ਤਿੰਨ ਸੌ ਅਠਾਈ ਸਰੂਪਾ ਤਿੰਨ ਸੌ ਅਠਾਈ ਸਰੂਪਾ ਵਾਲਾ ਮਾਮਲਾ ਵੀ ਆ ਗਿਆ।
ਨਹੀਂ, ਇਲਜ਼ਾਮ ਕਾਹਦਾ ਵੱਡਾ ਜੀ? ਨਹੀਂ ਦੱਸੋ, ਪਹਿਲਾਂ ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇਹ ਦੱਸ ਦਿਓ, ਮੈਂ ਕੋਈ ਸਿਆਣਾ ਨਹੀਂ, ਆਮ ਰੀਅਲੀ ਵੈਰੀ ਸੌਰੀ ਵੀ ਤੁਹਾਨੂੰ ਮੈਂ ਜਿਹੜੀ ਗੱਲ ਕਹਿਣਾ, ਸਾਡੇ ਗੁਰੂ ਸਾਹਿਬਾਨ ਦੀ ਕੌਣ ਬੇਅਦਬੀ ਕਰ ਸਕਦਾ? ਫਿਰ ਅਸੀਂ ਕਾਹਦੇ ਜੋਗੇ ਰਹਿ ਗਏ ਸਾਡੇ ਗੁਰੂ ਦੀ ਬੇਅਦਬੀ? ਹਾਂ, ਇਹਨੂੰ ਹੈਪਨ ਕਹਿ ਸਕਦੇ ਹੋਇਆ, ਕਿਸੇ ਨੇ ਕੀਤਾ, ਉਹ ਇਹਨਾਂ ਨੇ ਆ ਜਿਹੜੇ ਨਾਲ ਸੀ ਟੀਮ, ਇਹਨਾਂ ਨੇ ਸਾਂਭਣਾ ਸੀ ਨਾ।
ਜਿਹੜੇ ਹੁਣ ਨੱਠੇ ਭੱਜੇ ਫਿਰਦੇ ਆ, ਇਹ ਉਦੋਂ ਕਿੱਥੇ ਮਰੇ ਸੀਗੇ? ਫਿਰ ਜੇ ਮੰਨ ਲਓ ਸੁਖਬੀਰ ਬਾਦਲ ਦੀ ਗਲਤੀ ਸੀ ਤਾਂ ਤੁਸੀਂ ਭਾਈ ਉਦੋਂ ਹੀ ਝੱਗਾ ਚੱਕੋ ਵੀ ਪ੍ਰਧਾਨ ਸਾਹਿਬ ਆਹ ਹੋ ਗਿਆ, ਉਹ ਹੋ ਗਿਆ, ਉਹ ਸਮੇਂ ਦਾ ਜਵਾਬ ਮੰਗੋ ਹਨਾ। ਇਹਨਾਂ ਲੀਡਰਾਂ ਤੋਂ ਤੁਸੀਂ ਵੀ ਜਾਓ, ਪੋਡਕਾਸਟ ਕਰੋ। ਇਹ ਹੁਣ ਤਾਂ ਸਿਆਣੇ ਬਣਦੇ ਆ ਦਸੀਂ ਸਾਲੀ ਬਾਅਦ ਵੀ ਹੁਣ ਤਾਂ ਸੁਖਬੀਰ ਗਿਆ ਗਿਆ, ਉਹਨੇ ਫੇਰ ਸਰੀ ਚੱਕ ਚੱਕ ਲਈ ਆ ਹੁਣ। ਇਹਦਾ ਉਹਨੂੰ ਬਿਲਕੁਲ ਹੀ ਕਰਕੇ ਬੈਠੇ ਵੀ ਇੱਥੇ ਤਾਂ ਬਲਾਕ ਸੰਮਤੀ ਵੀ ਨਹੀਂ ਕੋਈ ਜਿੱਤ ਸਕਦਾ, ਤੁਹਾਡੇ ਸਾਹਮਣੇ ਆ, ਕੱਢ ਲਓ ਫਿਗਰ ਆਊਟ। ਹੁਣ ਕੱਲਾ ਬੰਦਾ ਖੜਾ ਫੇਰ ਵੀ ਬਈ ਉਹਨਾਂ ਦੇ ਦਿਲ- ਲੋਕਾਂ ਦੇ ਦਿਲ 'ਚ ਹੈਗਾ, ਪਰ ਉਹ ਜਿੱਥੇ ਜਿੱਥੇ ਜਿਹੜੇ ਜਿਹੜੇ ਏਰੀਏ 'ਚ ਜੁੜੇ ਸੀ ਤੇ ਉਧਰੋਂ ਹੁਣ ਲੋਕ ਉਹਨਾਂ ਨੂੰ ਗੁੰਮਰਾਹ ਕਰਦੇ ਸੀ, ਡਿਸਟਰਬ, ਲੋਕ ਵੀ ਵੇਟ ਕਰਨ ਲੱਗ ਪੈਂਦੇ ਵੀ ਚਲੋ ਆਪਾਂ ਦੇਖਦੇ ਹਾਂ ਵੀ ਕੀ ਕਹਾਣੀ ਹੈ।
ਅੱਗੇ ਨਾਲ ਤਾਂ ਵਧੀਆ ਪੰਜਾਬ ਪੰਜਾਬ ਸੁਖਬੀਰ ਸਿੰਘ ਬਾਦਲ ਨੂੰ ਐਜ਼ ਅ ਸੀਐਮ ਫੇਸ ਦੇਖਦੇ ਹੋ?
ਹਾਂਜੀ ਹਾਂਜੀ ਬਿਲਕੁਲ ਜੀ, ਉਹੀ ਚਿਹਰਾ ਆ ਤੇ ਉਹੀ ਇੰਜਣ ਆ, ਉਹਦੇ ਨਾਲ ਹੀ ਚੱਲਣਾ ਪੈਣਾ ਸਾਰਿਆਂ ਨੂੰ। ਤੇ ਨਹੀਂ, ਹੋਰ ਚਿਹਰਾ ਨਹੀਂ ਹਾਲੇ ਦਿਸਦਾ ਨਹੀਂਗਾ, ਬਾਕੀ ਤੁਹਾਡਾ ਕੋਈ ਹੈਗਾ ਤਾਂ ਤੁਸੀਂ ਦੱਸ ਦਿਓ।
ਹੋਰ ਕੋਈ ਨਹੀਂ ਹੈ? ਤੇ ਇਸ ਟਾਈਮ ਜਿਹੜੇ ਚਿਹਰੇ ਨੇ ਉਹ ਵਧੀਆ ਨਹੀਂ?
ਨਹੀਂ ਵਧੀਆ, ਪਰ ਸੀਐਮ ਦਾ ਚਿਹਰਾ ਨਾ ਤੁਸੀਂ ਪੁੱਛਿਆ, ਚਿਹਰੇ ਸਾਰੇ ਹੀ ਵਧੀਆ ਗੁਰੂ ਮਹਾਰਾਜ ਦੀ ਕਿਰਪਾ ਨਾਲ, ਉੱਦਾਂ ਵੀ ਵਧੀਆ, ਕਈ ਵਧੀਆ ਫਿਕਸ ਹੋਰ ਵੀ ਲਾਉਂਦੇ।
ਭਗਵੰਤ ਮਾਨ। ਹੂੰ।
ਚਿਹਰੇ ਦੀ ਨਹੀਂ ਗੱਲ, ਗੱਲ ਸੀਐਮ ਦੀ ਆ।
ਉਹ ਕਾਂਗਰਸ ਕਾਂਗਰਸ 'ਚ ਤਾਂ ਪੰਜ ਪੰਜ ਚਿਹਰੇ ਨੇ, ਚਰਨਜੀਤ ਚੰਨੀ, ਸੁਖਜਿੰਦਰ ਰੰਧਾਵਾ,
ਉਹਨਾਂ ਨੇ ਹੰਡਾਇਆ, ਉਹਨਾਂ ਨੂੰ ਹੁਣ ਪਤਾ ਆ ਨਾ। ਆਹੋ, ਉਹ ਤਦੇ ਹੀ ਉਹ ਫਿਰ ਉਹ ਮੈਨੂੰ ਲੱਗਦਾ ਇੱਕ ਕਹਾਵਤ ਹੁੰਦੀ, ਭਲਵਾਨ ਆਪਣੇ ਜ਼ੋਰ 'ਚ ਡਿੱਗ ਪੈਂਦਾ ਕਈ ਵਾਰੀ, ਢਹਿ ਜਾਂਦਾ ਹੁੰਦਾ ਕਈ ਵਾਰੀ, ਇਦਾਂ ਹੋ ਜਾਂਦੀ ਹੈ ਨਾ।
ਉੱਦਾਂ ਹੋ ਜਾਂਦੀ ਹੈ।
ਆ ਉਹ ਹੁਣ ਉਹਨਾਂ ਦਾ ਆਪਣਾ ਕਾਂਟੋ ਕਲੇਸ਼ ਜਿਹੜਾ ਹੈਗਾ ਤੇ ਉਹ ਮੁਕਾਉਣ, ਸੀਐਮ ਦੀ ਸਟੋਰੀ ਬਾਅਦ ਚ ਚੱਲਣੀ ਹੈ।
ਹੂੰ ਮਤਲਬ ਤੁਸੀਂ ਕਹਿ ਰਹੇ ਹੋ ਜਿਵੇਂ ਕਾਂਗਰਸ 'ਚ ਪਿਛਲੀ ਵਾਰੀ ਹੋਇਆ ਸੀਗਾ ਵੀ ਸੀਐਮ ਬਾੜੇ ਹੀ ਸੀਐਮ ਬਣੇ ਫਿਰਦੇ ਸੀ, ਉਹ ਚੀਜ਼ ਦੁਬਾਰਾ ਨਜ਼ਰ ਆਉਂਦੀ ਵੀ ਹੈ,
ਹਾਂਜੀ ਹੂੰ ਹਾਂਜੀ ਹਾਂਜੀ ਲੱਗਦਾ, ਕਿਉਂਕਿ ਉਹਨਾਂ ਦੀ ਬਿਆਨਬਾਜ਼ੀ ਦੇਖੋ ਨਾ ਆਪਣੇ ਇੱਕ ਦੂਜੇ ਲਈ ਕਿੱਦਾਂ।
ਇੱਕ ਦੂਜੇ ਦੇ ਖਿਲਾਫ ਹੀ ਹੈ।
ਹਾਂ, ਸੋਸ਼ਲ ਮੀਡੀਆ ਲੱਦਿਆ ਪਿਆ ਵੀ ਇਸ ਚੀਜ਼ ਲਈ, ਆਪਸ ਵਿੱਚ ਇੱਕ ਦੂਜੇ ਨੂੰ ਕਹਿਣਾ ਜਾਂ ਜੋ ਉਹਨਾਂ ਦਾ ਉਹਦੇ ਕੋਈ ਜੋ ਉਹਨਾਂ ਦੀ ਕਾਰਜਸ਼ੈਲੀ ਆ ਹੁਣ ਚੱਲ ਰਹੀ ਆ, ਜੋ ਰੈਲੀਆਂ ਹੋ ਰਹੀਆਂ ਉਹਨਾਂ ਦੀਆਂ, ਉਹਨਾਂ ਦੇ ਵਿੱਚ ਕੋਈ ਆਉਂਦਾ ਕੋਈ ਨਹੀਂ ਆਉਂਦਾ, ਉਹ ਫਿਰ ਨੁਕਸਾਨਦੇਹ ਤਾਂ ਹੈ।
ਹੂੰ
ਫਿਰ ਲੋਕਾਂ 'ਚ ਇਹੀ ਹਵਾ ਬਣਨੀ ਵੀ ਹੁਣ ਇਕੱਠੇ ਤਾਂ ਹੈ ਨਹੀਂ ਗੇ।
ਹੂੰ ਪਰ ਇਹ ਨਹੀਂ ਲੱਗਦਾ ਵੀ ਜਿਹੜੇ ਇਲਜ਼ਾਮ ਅਕਾਲੀ ਦਲ ਤੇ ਲੱਗਦੇ ਆ ਉਹ ਕਦੇ ਜਾ ਨਹੀਂ ਸਕਦੇ?
ਨਹੀਂ ਉਹ ਦੇਖੋ ਜੀ,
ਬੇਅਦਬੀਆਂ ਦੇ ਇਲਜ਼ਾਮ ਹੁਣ ਨਵਾਂ ਤਿੰਨ ਸੌ ਤਿੰਨ ਮਾਮਲਾ ਨਵਾਂ ਨਹੀਂ ਹੈ, ਪਰ ਉਹ ਤੇ ਚਲੋ ਕਾਰਵਾਈ ਹੋਣੀ ਸ਼ੁਰੂ ਹੋਈ ਤਿੰਨ ਸੌ ਅਠਾਈ ਸਰੂਪਾਂ ਦੇ ਜਿਹੜਾ ਮਾਮਲਾ।
ਨਹੀਂ ਮੈਂ ਦੇਖੋ ਜੀ ਤੁਹਾਨੂੰ ਦੇਖੋ ਜੀ ਉਹ ਹੁਣ ਲੱਗੇ ਹੱਥ ਪੈਰ ਮਾਰਦੇ ਆ। ਪਹਿਲਾਂ ਤਾਂ ਗੱਲ ਬੇਅਦਬੀ ਦੀ, ਦੇਖੋ ਗੁਰੂ ਸਾਹਿਬ ਸਾਡੇ ਦੀ ਬੇਅਦਬੀ ਕੌਣ ਕਰ ਸਕਦਾ, ਕਿਹਦੀ ਹਿੰਮਤ ਆ? ਤੇ ਫਿਰ ਅਸੀਂ ਕਿੱਥੇ ਖੜੇ ਆ ਜੇ ਸਾਡੇ ਗੁਰੂ ਦੀ ਬੇਅਦਬੀ ਹੋ ਗਈ? ਹਾਂ, ਉਹਨਾਂ ਨੂੰ ਕੋਈ ਵਰਡਿੰਗ ਹੋਰ ਯੂਜ਼ ਕਰ ਲੈਣੀ ਚਾਹੀਦੀ ਵੀ ਇੱਕ ਹੈਪਨ ਹੋਇਆ, ਉਹ ਸਾਂਭ ਨਹੀਂ ਹੋਇਆ, ਉਹਦੀ ਮਿਸਟੇਕ ਉਹਨਾਂ ਨੇ ਮੰਗ ਲਈ ਉੱਥੇ ਜਾ ਕੇ ਵੀ ਜੇ ਮੇਰੀ ਝੋਲੀ ਪਾ ਦਿਓ। ਪਹਿਲਾਂ ਝੋਲੀ ਪਵਾਉਣ ਨੂੰ ਕਾਹਲੇ ਸੀ, ਜੇ ਹੁਣ ਪਵਾ ਲਈ ਫਿਰ ਉਹਨੂੰ ਕਹਿੰਦੇ ਜੀ ਵਾਕਿਆ ਹੀ ਹੁਣ ਤਾਂ ਇਹ ਇਦਾਂ।
ਹੁਣ ਜਿੱਦਾਂ ਸਲਾਹ ਦਿੱਤੀ ਸਾਰਿਆਂ ਨੇ, ਸੀਨੀਅਰ ਬੰਦੇ ਸੀ, ਉਹ ਤਾਂ ਉਹਨਾਂ ਨਾਲ ਹੀ ਚੱਲਿਆ ਨਾ। ਉੱਥੇ ਤਾਂ ਤੁਸੀਂ ਮੁਨਕਰ ਨਹੀਂ ਹੋ ਸਕਦੇ, ਪਬਲਿਕ ਨਹੀਂ ਮੁਨਕਰ ਹੋ ਸਕਦੀ। ਬੰਦਾ ਚੱਲ ਗਿਆ, ਗੁਰੂ ਬਖਸ਼ਣ ਹਾਰਿਆ, ਜਿੱਥੇ ਚੱਲ ਗਏ। ਜੇ ਹੁਣ ਗੁਨਾਹ ਹੋ ਜਾਂਦਾ ਫਿਰ ਉਹਨਾਂ ਨੂੰ ਫਾਹਾ ਥੋੜੋ ਲਾ ਦੇਣਾ, ਮਾਰ ਥੋੜੋ ਦੇਣਾ। ਵੀ ਜੇ ਉਹ ਕੋਈ ਗੱਲ ਹੋ ਗਈ, ਜੇ ਤਾਂ ਬੰਦਾ ਮੰਨਣ ਨੂੰ ਤਿਆਰ, ਮੰਨ ਵੀ ਲਿਆ। ਤੇ ਸੋ ਇਹ ਵੱਡੀਆਂ ਗੱਲਾਂ ਆਪਾਂ ਉਸ ਲੈਵਲ ਤੱਕ ਆਪਣੀ ਸੋਚ ਹੈ ਨਹੀਂ, ਮੇਰਾ ਮੰਨਣਾ ਆਪਣਾ ਆ ਜੀ।
ਪਰ ਜਿਹੜੀਆਂ ਜਿਹੜੀਆਂ ਵੀ
ਜੇ ਮੈਨੂੰ ਹੁਣ ਤੁਸੀਂ ਇਸ ਕੈਮਰੇ ਤੇ ਲਿਆਂਦਾ ਤੇ ਮੇਰੇ ਜੋ ਖਿਆਲ ਆ ਉਹ ਆ,
ਪਰ ਜਿਹੜੀਆਂ ਵੀਡੀਓਜ਼ ਚੱਲੀਆਂ ਸੀ ਉਸ ਦੇ ਵਿੱਚ ਉਹ ਲਾਈਵ ਚਲੋ ਮੈਂ ਵੀ ਦੇਖੀ ਆ, ਪਰ ਲੋਕਾਂ ਤਾਂ ਕਹਿ ਗਈ ਗਈ ਹੈ ਵੀ ਸੁਖਬੀਰ ਸਿੰਘ ਬਾਦਲ ਨੇ ਜਿਹੜੀਆਂ ਬੇਅਦਬੀਆਂ ਹੋਈਆਂ ਉਹ ਵੀ ਮੰਨ ਲਈਆਂ ਵੀ ਉਹਨਾਂ ਨੇ ਕਰਾਈਆਂ।
ਮੈਥੋਂ
ਲੋਕੀ ਇਹੀ ਗੱਲ ਕਹਿ ਰਹੇ ਆ।
ਤੁਸੀਂ
ਚਲੋ ਬਾਹਰ ਆ ਕੇ ਉਹਨਾਂ ਨੂੰ ਮੀਡੀਆ ਨੂੰ ਜੋ ਵੀ ਗੱਲ ਕਹੀ।
ਜਦੋਂ ਇਹਨਾਂ ਦਾ ਹੱਥ ਪੈਰ ਨਹੀਂ ਚੱਲਿਆ, ਜਿਨ੍ਹਾਂ ਨੇ ਠਿੱਬੀ ਲਾਉਣੀ ਸੀ ਉਹ ਚੀਜ਼ ਕਰਵਾ ਲਈ, ਹੈਨਾ। ਉਹ ਕਰਵਾ ਕੇ ਫਿਰ ਉਹ ਤੇ ਪਹਿਰਾ ਦੇਣ ਲੱਗ ਪਏ। ਪਹਿਲਾਂ ਕਹਿੰਦੇ ਸੀ ਵੀ ਜੇ ਤੁਸੀਂ ਮੰਨ ਜਾਓ ਨਾ, ਹੁਣ ਪਹਿਲਾਂ ਕਹਿੰਦੇ ਤੁਸੀਂ ਮੰਨੋ ਨਾ, ਆਪਣੇ ਸਿਰ ਪੈ ਜਾਣੀ।
ਹੂੰ
ਜੇ ਬੰਦੇ ਨੇ ਹੁਣ ਮੰਨ ਲਈ, ਤੁਹਾਡੇ ਕੇ ਆਖੇ ਲੱਗ ਗਏ, ਹੁਣ ਤੁਸੀਂ ਉਹਦੇ ਦੁਆਲੇ ਹੋ ਗਏ।
ਸੁਖਬੀਰ ਸਿੰਘ ਬਾਦਲ ਨੇ ਮੰਨਿਆ ਕੀ ਹੈ?
ਨਹੀਂ, ਉਹਨਾਂ ਨੇ ਕਿਹਾ ਵੀ ਮੇਰੀ ਝੋਲੀ ਪਾ ਦਿਓ ਜੋ ਵੀ ਹੈਗਾ। ਤੁਸੀਂ ਸੁਣਿਆ ਕਿ ਨਹੀਂ ਸੁਣਿਆ?
ਮੈਂ ਸੁਣਿਆ
ਉਹਨਾਂ ਨੇ ਸੱਤ ਵਚਨ ਕਰਤਾ, ਫਿਰ ਉੱਤੋਂ ਬੰਦਾ
ਕਾਰਵਾਈ ਨਾ ਹੋਣੀ ਮੰਨਿਆ ਕਿ ਬੇਅਦਬੀਆਂ ਕਰਾਣੀਆਂ ਮੰਨਿਆ, ਮੰਨਿਆ ਕੀ ਹੈ?
ਨਹੀਂ, ਜੋ ਉਹਨਾਂ ਨੇ ਉੱਤੋਂ ਬੋਲਿਆ ਜੀ ਉਹ ਹੁਣ ਤੁਸੀਂ ਦੇਖੋ ਨਾ। ਮੈਨੂੰ ਤਾਂ ਮੈਂ ਤਾਂ ਉੱਥੇ ਉਹਨੂੰ ਹੱਥ ਜੋੜ ਕੇ ਖੜਾ ਦੇਖਿਆ ਤੇ ਮੈਂ ਨੀਵੀਂ ਪਾ ਕੇ ਵੀ ਹਾਂਜੀ, ਉਹ ਕਹਿੰਦੇ ਕਹੋ ਯੈਸ ਜਾਂ ਨੋ, ਹਨਾ। ਉਹਨਾਂ ਨੇ ਕਹਤੇ ਹਾਂਜੀ। ਫਿਰ ਇਦਾਂ ਵੀ ਹੁੰਦਾ ਵੀ ਝੋਲੀ ਪਵਾ ਲਿਆ ਨਾ ਕਿਸੇ ਬੰਦੇ ਨੇ, ਆਪਣੇ ਆਪਣੇ ਆਪ ਨੂੰ ਉੱਥੇ ਕਰ ਦਿੱਤਾ ਮੂਹਰੇ ਵੀ ਠੀਕ ਆ, ਬਾਕੀ ਲਾਮ ਲਸ਼ਕਰ ਕਿੱਥੇ ਫੇ ਗਿਆ, ਹਨਾ। ਕੱਲਾ ਸੁਖਬੀਰ ਥੋੜੋ, ਉਹ ਬੰਦੇ ਹੁਣ ਵੀ ਮੁੱਛਾਂ ਨੂੰ ਤਾ ਦੇਈ ਫਿਰਦੇ ਆ, ਉਹ ਬੰਦਾ ਉਹਨਾਂ ਨਾਲ ਰਲ ਗਿਆ ਜਾ ਕੇ, ਉਹ ਬੰਦੇ ਉਹਨਾਂ ਨਾਲ ਰਲ ਗਿਆ ਜਾ ਕੇ, ਹਨਾ।
ਹੂੰ
ਉਹ ਉਸ ਉਹਦਾ ਲੋਕੋ ਤੰਬੀ ਕੱਢੋ। ਇਹ ਤਾਂ ਫਿਰ ਪ੍ਰੀ ਪਲਾਨ ਹੋ ਗਿਆ ਨਾ ਉਹਨਾਂ ਦਾ ਵੀ ਇਸੇ ਬੰਦੇ ਨੂੰ ਸਿੱਟਣਾ, ਕਿਉਂਕਿ ਉਦੋਂ ਤੱਕ ਉਦੋਂ ਮੇਰਾ ਤਾਂ ਇਹ ਆ ਵੀ ਇਹ ਤਾਂ ਬਹੁਤ ਦੂਰ ਦਸਾਂ ਸਾਲਾਂ ਬਾਅਦ ਜਾ ਕੇ ਹੋਇਆ ਭਾਜੀ। ਉਦੋਂ ਹੀ ਉਹ ਝੱਗਾ ਚੱਕਦੇ ਵੀ ਆਹ ਕੰਮ ਹੋ ਗਿਆ, ਆਪਾਂ ਇਦਾਂ ਕਰੀਏ,
ਉਹਦੇ ਖਿਲਾਫ ਹੋ ਜਾਂਦਾ,
ਹਨਾ। ਉਦੋਂ ਹਾਂਜੀ ਉਦੋਂ ਖਿਲਾਫ ਹੋ ਜਾਂਦੇ।
ਉਹਦੇ ਖਿਲਾਫ ਹੋ ਜਾਂਦੇ। ਵੈਸੇ ਇੱਕ ਅਕਾਲੀ ਦਲ ਦਾ ਸਰਪੰਚ ਸੀਗਾ ਉਹਨਾਂ ਸਮਿਆਂ ਦੇ ਵਿੱਚ, ਕਹਿੰਦਾ ਮੈਂ ਵਿਰੋਧ ਕੀਤਾ ਸੀਗਾ, ਤੇ ਜਿਹੜੇ ਹੁਣ ਮੈਨੂੰ ਉਹਨੇ ਆਫ the record ਦੱਸੀ ਸੀ ਗੱਲ, ਬੜਾ ਵਧੀਆ ਆਪਣਾ ਯਾਰ ਦੋਸਤ ਹੈ, ਉਹ ਔਨ the record ਵੀ ਦੱਸ ਦੂਗਾ, ਉਹਦੀ ਕੋਈ ਚੱਕਰ ਨਹੀਂ।
ਹਾਂ,
ਉਹ ਕਹਿੰਦਾ ਜਦੋਂ ਮੈਂ ਧਰਨਾ ਲਗਾਇਆ ਸੀਗਾ ਨਾ ਵੀ ਬੇਅਦਬੀਆਂ ਦੇ ਖਿਲਾਫ ਆਪਣੀ, ਜਦੋਂ ਉਦੋਂ ਅਕਾਲੀ ਦਲ ਦੀ ਸੀ, ਤੇ ਕਹਿੰਦਾ ਜਿਹੜੇ ਹੁਣ ਅਕਾਲੀ ਦਲ ਦੇ ਖਿਲਾਫ ਚੱਲਦੇ ਫਿਰਦੇ ਨੇ, ਜਿਹੜੇ ਇਹਨਾਂ ਚੋਂ ਨਿਕਲੇ, ਉਹਦਾ ਹੀ ਸਭ ਤੋਂ ਪਹਿਲਾਂ ਫੋਨ ਆਇਆ ਸੀ ਵੀ ਘਰੇ ਜਾ ਕੇ ਬਹਿ ਜਾ।
ਦੇਖ ਲਓ, ਇੱਥੇ ਇਹ ਲੰਬੀ ਚੌੜੀ ਸਟੋਰੀ ਹੈ ਜੀ, ਉਹ ਹੁਣ ਆਪਾਂ ਉਸ ਲੈਵਲ ਤੇ ਬੋਲ ਨਹੀਂ ਸਕਦੇ ਕਿਉਂਕਿ ਗੁਰੂ ਸਾਹਿਬ ਦੀ ਕਹਾਣੀ ਆ। ਉੱਥੇ ਤਾਂ ਆਪਾਂ ਬਸ ਇਹੀ ਆ ਵੀ ਤੁਸੀਂ ਜੇ ਹਾਂ ਦੇਖੋ,
ਪਰ ਗਲਤੀ ਗਲ ਗਲਤੀ ਕਾਰਵਾਈ 'ਚ ਤਾਂ ਕਿੱਥੇ ਨਾ ਕਿੱਥੇ ਹੋਈ ਹੈ।
ਨਹੀਂ ਆਪਾਂ ਮੰਨਦੇ ਆ, ਆਪਾਂ ਕਿਹੜੇ ਉਤੋਂ ਭਾਜੂ ਆ, ਪਰ ਇਹ ਗੱਲ ਕਹਿਣੀ ਇਹ ਨਾ ਸਹਿਮਤ ਨਹੀਂ ਵੀ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ ਕੀਤੀ, ਕਿਹਦੀ ਹਿੰਮਤ ਆ?
ਬੇਅਦਬੀਆਂ ਤਾਂ ਹੋਈਆਂ ਹੀ ਆ, ਅੰਗ ਤਾਂ ਪਾੜੇ ਹੀ ਗਏ ਆ, ਅੰਗ ਤਾਂ ਖਿਲਾਰੇ ਹੀ ਗਏ ਨੇ।
ਨਹੀਂ ਮੇਰੇ ਕਹਿ ਉਹ ਤੁਸੀਂ ਗੱਲ ਨਹੀਂ ਸਮਝੇ, ਇਹ ਅਸੀਂ ਕਰ ਰਹੇ ਹਾਂ, ਤੁਹਾਨੂੰ ਪਤਾ ਵੀ ਉਹ ਸੁਖਬੀਰ ਬਾਦਲ ਨੇ ਤਾਂ ਨਹੀਂ ਇਹ ਕੁਛ ਕੀਤਾ ਉਦਾਂ।
ਤੁਹਾਡੇ ਹਿਸਾਬ ਨਾਲ ਜਿੰਨਾ ਤੁਸੀਂ ਸੁਖਬੀਰ ਬਾਦਲ ਨੂੰ ਜਾਂ ਅਕਾਲੀ ਦਲ ਦੇ ਕਿਸੇ ਵੀ ਲੀਡਰ ਨੂੰ ਜਾਣਦੇ ਹੋ, ਕੋਈ ਇਹ ਕਾਰਜ ਕਰਾ ਸਕਦਾ ਬੇਅਦਬੀਆਂ ਦਾ?
ਹਾਂ, ਕਿਹੜਾ ਜੀ? ਨਹੀਂ, ਕੋਈ ਨਹੀਂ ਕਰਾ ਸਕਦਾ, ਕਿਸੇ ਦੀ ਹਿੰਮਤ ਨਹੀਂ, ਕਿਸੇ ਦੀ ਹਿੰਮਤ ਹੀ ਨਹੀਂ।
ਬੇਅਦਬੀ ਕਰਾ ਸਕਦਾ ਕੋਈ? ਸੋਚ ਵੀ ਸਕਦੇ, ਸੋਚ ਵੀ ਸਕਦੇ, ਕਰਾਣੀ ਤਾਂ ਦੂਰ ਦੀ ਗੱਲ।
ਹਾਂਜੀ, ਨਹੀਂ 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 ਸੋਚ ਹੀ ਨਹੀਂ ਸਕਦੇ, ਸੋਚ ਹੀ ਨਹੀਂ ਸਕਦੇ। ਜਿਹੜੇ ਬੰਦੇ ਘਰੋਂ ਹੁਕਮਨਾਮਾ ਲੈ ਕੇ ਚੱਲਦੇ ਆ ਗੁਰੂ ਮਹਾਰਾਜ ਦਾ, ਤੇ ਉਹ ਇਹ ਚੀਜ਼ ਨਹੀਂ ਸੋਚ ਸਕਦੇ। ਹਾਂ, ਵਿਰੋਧੀਆਂ ਨੇ ਕੋਈ ਨਾ ਕੋਈ ਸ਼ਾਤਰ ਦਿਮਾਗ ਜਿਹੜੇ ਉਹਨਾਂ ਨੇ ਤਾਂ ਚਾਲ ਚੱਲਣੀ ਹੈ ਵੀ ਦਸ ਸਾਲ ਹੋ ਗਏ ਬੈਠੇ ਨੂੰ, ਹਨਾ, ਵੀ ਇਹਨੂੰ ਠਿੱਬੀ ਕਿੱਦਾਂ ਮਾਰਨੀ, ਪਹਿਲਾਂ ਨਾਲ ਦੇ ਆ ਫੜੋ ਇਹਨਾਂ ਦੇ।
ਪੋਲੀਟੀਕਲ ਵੈਂਡੇਟਾ ਸਮਝਦੇ ਹੋ ਤੁਸੀਂ ਇਹਨੂੰ?
ਹਾਂਜੀ ਹਾਂਜੀ,
ਸਾਰੀ ਗੇਮ ਹੋਈ,
ਫਿਰ ਗੇਮ ਹੀ ਹੋਈ ਆ ਜੀ, ਉਹਦੇ ਭਾਂਡਾ ਭੰਨਣਾ ਸੀ, ਉਹਦੇ ਸਿਰ ਭੰਨ ਦਿੱਤਾ। ਇਹ ਤਾਂ ਮਹਾਰਾਜ ਭਲੀ ਕਰੇ ਇਹਨਾਂ। ਮੈਂ ਉਹੀ ਬੇਨਤੀ ਕੀਤੀ ਵੀ ਹਰ ਚੀਜ਼ ਤੋਂ ਪੰਜਾਬ ਨੂੰ ਮਹਾਰਾਜ ਸੱਚੇ ਪਾਤਸ਼ਾਹ ਬਚਾ ਕੇ ਰੱਖੇ। ਆਪਾਂ ਇੱਦਾਂ ਨਹੀਂ ਸੋਚਦੇ ਵੀ ਅਸੀਂ ਆਪਣੀ ਤੂੰਬੀ ਖੜਕਾ ਲਈ, ਤਾਂ ਅਸੀਂ ਪਹਿਲਾਂ ਪੰਜਾਬ ਦਾ ਸੋਚਦੇ ਹਾਂ, ਜਿੱਥੋਂ ਸਾਡਾ ਰੁਜ਼ਗਾਰ ਚੱਲਣਾ। ਜੇ ਇਹ ਖੁਸ਼ਹਾਲ ਹੋ, ਸਾਡਾ ਰੋਟੀ ਪਾਣੀ ਤਾਂ ਆ। ਤੁਸੀਂ ਕਬੱਡੀ ਦੀ ਗੱਲ ਕੀਤੀ, ਉਹ ਜੇ ਪੰਜਾਬ ਦੀ ਸੁੱਖ ਮੰਗਣਗੇ ਤਾਂ ਟੂਰਨਾਮੈਂਟ ਤਾਂ ਹੋਣੇ, ਸਾਡੀਆਂ ਤੂੰਬੀਆਂ ਤਾਂ ਖੜਕਣੀਆਂ, ਐਮ ਐਲ ਏ ਸ਼ੈਮ ਐਲ ਏ ਤਾਂ ਬਣਨੇ ਆ।
ਟੂਰਨਾਮੈਂਟ ਤਾਂ ਹੋਣਗੇ। ਹੂੰ ਜੇ ਸਭ ਕੁਝ ਸਹੀ ਹੋਏਗਾ ਤਾਂ ਹੀ।
ਸਹੀ ਦੇਖੋ ਖੁਸ਼ਹਾਲੀ ਹੋਊਗੀ।
ਹੁਣ ਇਸ ਟਾਈਮ ਪੰਜਾਬ ਖੁਸ਼ਹਾਲ ਨਹੀਂ ਹੈ।
ਨਹੀਂ, ਹੁਣ ਥੋੜ੍ਹੀ ਜਿਹੀ ਕ੍ਰਿਟੀਕਲ ਸਿਚੁਏਸ਼ਨ ਹੈ, ਜੋ ਤੁਸੀਂ ਕੁਐਸਚਨ ਕਰ ਰਹੇ ਹੋ ਨਾ, ਉਹਦੇ ਹਿਸਾਬ ਨਾਲ ਤਾਂ ਫਿਰ ਤੁਹਾਡੇ ਤਾਂ ਕੁਐਸਚਨ ਹੈ। ਅਸੀਂ ਤਾਂ ਫਿਰ ਚਾਹੁੰਦੇ ਹਾਂ ਵੀ ਅਸੀਂ ਉਹ ਚੀਜ਼ ਕਰ ਰਹੇ, ਹੋ ਸਕਦਾ ਇਹ ਗੱਲਾਂ ਗੋਲ ਮੋਲ ਲੱਗਦੀਆਂ ਹੋਣ, ਪਰ ਸਾਡੀ ਅਰਦਾਸ ਬੇਨਤੀ ਇਹ ਵੀ ਇਹ ਕੋਈ ਮਹਾਰਾਜ ਸੱਚੇ ਪਾਤਸ਼ਾਹ ਕੋਈ ਇੱਦਾਂ ਦਾ ਭਾਣਾ ਵਰਤਾਵੇ, ਸਾਡੀ ਏਕਤਾ ਹੋਵੇ, ਅਸੀਂ ਇੱਕ ਮੁੱਠ ਹੋਈਏ, ਅਸੀਂ ਪੰਜਾਬ ਦੇ ਭਲੇ ਲਈ ਸੋਚੀਏ। ਆ ਜਿਹੜੀਆਂ ਕਾਂ ਗਿਆਰੀਆਂ ਇਹ ਆਪੇ ਹੀ ਕਿਸੇ ਢੰਗ ਦੀ ਦਵਾ ਛੜਕਾ ਕੇ ਮਹਾਰਾਜ ਇਹਨਾਂ ਸਾਲਿਆਂ ਨੂੰ ਮਾਰ ਦੇਵੇ, ਹਨਾ। ਸ਼ੁਗਲ ਮੇਲੇ ਦੀ ਗੱਲ ਨਹੀਂ।